ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਰਨ ਲਾਹੌਰੀਆ। ਵੀਰੇ, ਲੱਗਦਾ ਵੀਰੇ ਸਿਗਨਲ ਵੀਕ ਆ, ਹੋ ਜੋ ਬਈ ਕੋਈ ਆਨਲਾਈਨ ਹੈਗਾ। ਹਮ, ਹਾਂ ਬਾਈ ਜੀ, ਹੋ ਗਿਆ। ਹਾਂਜੀ, ਕਿਵੇਂ ਆ ਜੀ? ਸਤਿ ਸ਼੍ਰੀ ਅਕਾਲ। ਰਾਜਨੀਤੀਆਂ ਦਾ ਟਾਈਮ ਸੀ ਵੀਰੇ, ਤੇ ਆਪ aam aadmi party ਜਿਹੜੀ ਕਿ ਸਭ ਤੋਂ ਅੱਗੇ ਚੱਲ ਰਹੀ ਸੀ, ਉਹ ਹਾਰ ਚੁੱਕੀ ਆ। ਚਲੋ, ਆਪਣੀ ਆਪਣੀ ਸਭ ਦੀ ਸੋਚ ਆ। ਤੇ ਮੈਂ ਕੁਝ ਲਿਖਿਆ ਸੀ aam aadmi party ਬਾਰੇ। ਮੇਰਾ ਕਿਸੇ ਨਿੱਜੀ ਪਾਰਟੀ ਨਾਲ ਸੰਬੰਧ ਹੈ ਨਹੀਂ, ਪਰ ਜੋ ਮੇਰਾ ਦਿਲ ਸੀ, ਮੇਰੇ ਦਿਲ 'ਚ ਗੱਲਾਂ ਸੀ, ਮੈਂ ਲਿਖੀਆਂ। ਸੁਣ ਕੇ ਜੇ ਚੰਗਾ ਲੱਗਿਆ ਸ਼ੇਅਰ ਕਰ ਦਿਓ, ਨਾ ਲੱਗਿਆ ਤਾਂ ਕੋਈ ਗੱਲ ਨਹੀਂ। ਬਾਕੀ ਮੈਨੂੰ ਕਿਸੇ ਨਾਲ ਕਿਸੇ ਦੇ ਬੋਲਣ ਨਾਲ ਕੋਈ ਇਤਰਾਜ਼ ਨਹੀਂ। ਸੋ ਸੁਣ ਕੇ। ਹੋ ਮਿੱਟੀ ਨਾਲ ਮਿੱਟੀ ਹੋ ਹੋ ਮਰਦਾ ਕਿਸਾਨ ਇੱਥੇ, ਕਰਜ਼ੇ 'ਚ ਡੁੱਬਾ ਕੀ ਨਾ ਕਰਦਾ ਕਿਸਾਨ ਇੱਥੇ। ਹੋ ਮਿੱਟੀ ਨਾਲ ਮਿੱਟੀ ਹੋ ਹੋ ਮਰਦਾ ਕਿਸਾਨ ਇੱਥੇ, ਕਰਜ਼ੇ 'ਚ ਡੁੱਬਾ ਕੀ ਨਾ ਕਰਦਾ ਕਿਸਾਨ ਇੱਥੇ। ਹੋ ਕਾਤੋਂ ਦਾਰੂ ਵਾਲੀ ਬੋਤਲ ਤੇ ਡੁੱਲ ਗਏ, ਹੋ ਕਾਤੋਂ ਦਾਰੂ ਵਾਲੀ ਬੋਤਲ ਤੇ ਡੁੱਲ ਗਏ, ਕਿੱਥੇ ਸੁੱਟੀਆਂ ਜ਼ਮੀਨਾਂ ਓਏ ਪੰਜਾਬੀਓ। ਹੋ ਮੁੰਡਾ ਮਾਨਾਂ ਦਾ ਨੀ ਹਰਿਆ ਪੰਜਾਬ ਚੋਂ, ਸਾਡੀ ਹਰੀ ਤਕਦੀਰ ਓਏ ਪੰਜਾਬੀਓ। ਹੋ ਮੁੰਡਾ ਮਾਨਾਂ ਦਾ ਨੀ ਹਰਿਆ ਪੰਜਾਬ ਚੋਂ, ਸਾਡੀ ਹਰੀ ਤਕਦੀਰ ਓਏ ਪੰਜਾਬੀਓ। ਹੋ ਬਾਪ ਸਾਡਾ ਗਲੀਆਂ 'ਚ ਰੋਲ ਦਿੱਤਾ ਜਿਨ੍ਹਾਂ ਨੇ, ਪੈਰ ਪੈਰ ਉੱਤੇ ਠੇਕਾ ਖੋਲ ਦਿੱਤਾ ਜਿਨ੍ਹਾਂ ਨੇ। ਹੋ ਬਾਪ ਸਾਡਾ ਗਲੀਆਂ 'ਚ ਰੋਲ ਦਿੱਤਾ ਜਿਨ੍ਹਾਂ ਨੇ, ਪੈਰ ਪੈਰ ਉੱਤੇ ਠੇਕਾ ਖੋਲ ਦਿੱਤਾ ਜਿਨ੍ਹਾਂ ਨੇ। ਓਏ ਉਸ ਮਾਂ ਦੇ ਕੋਲੋਂ ਪੁੱਛੋ ਦੁੱਖ ਉਸ ਦਾ, ਓਏ ਉਸ ਮਾਂ ਦੇ ਕੋਲੋਂ ਪੁੱਛੋ ਦੁੱਖ ਉਸ ਦਾ, ਜਿਹਦੇ ਖਾਲੇ ਪੁੱਤ ਚਿੱਟੇ ਨੇ ਪੰਜਾਬੀਓ। ਮੁੰਡਾ ਮਾਨਾਂ ਦਾ ਨੀ ਹਰਿਆ ਪੰਜਾਬ ਚੋਂ, ਸਾਡੀ ਹਰੀ ਤਕਦੀਰ ਓਏ ਪੰਜਾਬੀਓ। ਹੋ ਗਲਾਂ ਵਿੱਚ ਟਹਿਰ ਪਾਪਾ ਸਾੜੇ ਸਾਡੇ ਸਿੱਖ ਕਈ, ਲਾਹੌਰੀਏ ਦੀ ਅੱਜ ਤਾਂ ਕਲਮ ਸੱਚ ਲਿਖ ਗਈ। ਹੋ ਗਲਾਂ ਵਿੱਚ ਟਹਿਰ ਪਾਪਾ ਸਾੜੇ ਸਾਡੇ ਸਿੱਖ ਕਈ, ਲਾਹੌਰੀਏ ਦੀ ਅੱਜ ਤਾਂ ਕਲਮ ਸੱਚ ਲਿਖ ਗਈ। ਹੁਣ ਕੱਢ ਦਿਓ ਭੁਲੇਖੇ, ਆਪਾਂ ਹੋਵਾਂਗੇ ਆਜ਼ਾਦ। ਓਏ ਹੁਣ ਕੱਢ ਦੋ ਭੁਲੇਖੇ, ਆਪਾਂ ਹੋਵਾਂਗੇ ਆਜ਼ਾਦ, ਨਹੀਂਓ ਮਿਲਣੀ ਆਜ਼ਾਦੀ ਓਏ ਪੰਜਾਬੀਓ। ਮੁੰਡਾ ਮਾਨਾਂ ਦਾ ਨੀ ਹਰਿਆ ਪੰਜਾਬ ਚੋਂ, ਸਾਡੀ ਹਰੀ ਤਕਦੀਰ ਓਏ ਪੰਜਾਬੀਓ। ਹੋ ਮੁੰਡਾ ਮਾਨਾਂ ਦਾ ਨੀ ਹਰਿਆ ਪੰਜਾਬ ਚੋਂ, ਸਾਡੀ ਹਰੀ ਤਕਦੀਰ ਓਏ ਪੰਜਾਬੀਓ।
ਹੋ ਸਮਾਰਟਫੋਨ ਜੇਬਾਂ ਵਿੱਚ ਰੱਖ ਲਿਓ ਪਾ ਕੇ ਓਏ, ਬਰਗਾੜੀ ਵਾਲੇ ਸਿੰਘ ਤੁਸੀਂ ਰੱਖ ਤੇ ਭੁਲਾ ਕੇ ਓਏ। ਹੋ ਸਮਾਰਟਫੋਨ ਜੇਬਾਂ ਵਿੱਚ ਰੱਖ ਲਿਓ ਪਾ ਕੇ ਓਏ, ਬਰਗਾੜੀ ਵਾਲੇ ਸਿੰਘ ਤੁਸੀਂ ਰੱਖ ਤੇ ਭੁਲਾ ਕੇ ਓਏ। ਓਏ ਅਸੀਂ ਆਪ ਹੀ ਗੁਲਾਮ ਬਣੇ ਕਿਸੇ ਨੂੰ ਕੀ ਦੋਸ਼, ਓਏ ਅਸੀਂ ਆਪ ਹੀ ਗੁਲਾਮ ਬਣੇ ਕਿਸੇ ਕਿਸੇ ਨੂੰ ਕੀ ਦੋਸ਼। ਅੱਜ ਹਾਰ ਗਏ ਹੋ ਤੁਸੀਂ ਕਾਮਯਾਬੀਓ, ਮੁੰਡਾ ਮਾਨਾਂ ਦਾ ਨੀ ਹਰਿਆ ਪੰਜਾਬ ਚੋਂ, ਸਾਡੀ ਹਰੀ ਤਕਦੀਰ ਓਏ ਪੰਜਾਬੀਓ। ਹੋ ਮੁੰਡਾ ਮਾਨਾਂ ਦਾ ਨੀ ਹਰਿਆ ਪੰਜਾਬ ਚੋਂ, ਸਾਡੀ ਹਰੀ ਤਕਦੀਰ ਓਏ ਪੰਜਾਬੀਓ। Thank you ਬਾਈ ਜੀ। ਜੇ ਚੰਗਾ ਲੱਗਿਆ ਸ਼ੇਅਰ ਕਰ ਦਿਓ, ਨਾ ਲੱਗਿਆ ਕੋਈ ਗੱਲ ਨਹੀਂ। ਬਾਕੀ ਜੋ ਵੀਰ ਗਲਤ ਵੀ ਕਮੈਂਟ ਕਰਨਗੇ ਕੋਈ ਚੱਕਰ ਨਹੀਂ, ਕੋਈ ਡਾਊਟ ਨਹੀਂ। ਜੋ ਆਪਣਾ ਦਿਲ ਸੀ ਆਪਣੀ ਕਲਮ ਨੇ ਲਿਖਿਆ, ਆਪਾਂ ਤੁਹਾਡੇ ਅਗਾੜੀ ਪਰੋਸਤਾ। ਬਾਕੀ ਸਭ ਵੀਰਾਂ ਦਾ thank you. Pindu Lahoria Veer, German Lahoria Veer, Satpal Dhillon Veer, Gujral Dhillon Veer, Karan Dhillon the summer ਚਾਲ, thank you ਵੀਰੇ ਦਾ ਸਮਰ ਚਾਲ ਵੀਰੇ, ਗੁਰਪ੍ਰਤਾਪ ਵੀਰਾ, ਹਰਮਨ ਢਿੱਲੋਂ ਵੀਰਾ, ਸੋਨੂ ਧੀਮਾਨ, ਸੋਨੀ ਧੀਮਾਨ, ਹਾਂ ਸੌਰੀ ਸੋਨੀ ਧੀਮਾਨ, ਸਾਂਝ ਬੰਬੀ ਬਾਈ ਤੇ ਹੋਰ ਵੀ ਕਿਹੜਾ ਆਪਣਾ, ਸਾਰਿਆਂ ਦਾ ਬਹੁਤ thank you ਵੀਰੇ। ਸ਼ੇਅਰ ਕਰਿਓ, ਸਪੋਰਟ ਕਰਿਓ, ਲਵ you all.